ਸਿੱਖ ਜਥੇਬੰਦੀਆਂ ਰੋਸ ਜਤਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਮਾਮਲੇ 'ਚ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਕਾਰਵਾਈ ਨਾ ਹੋਣ ਦੇ ਉੱਤੇ ਅਗਲਾ ਕਦਮ ਚੁੱਕਣ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ। ਤਰਨਤਾਰਨ ਦੇ ਪਹੂਵਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਬਾਹਰ ਖੂਬ ਹੰਗਾਮਾ ਸਵੇਰ ਦੇ ਸਮੇਂ ਹੋਇਆ। ਗੁਰਦੁਆਰਾ ਕਮੇਟੀ ਮੈਂਬਰਾਂ ਦੀ ਕਾਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਸੀ, ਇਲਜ਼ਾਮ ਨੇ, ਔਰ ਰਿਟਾਇਰਡ ਕਰਨਲ ਹਰਸਿਮਰਨ ਸਿੰਘ ਦੀ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਹੰਗਾਮੇ ਦੌਰਾਨ ਕਈ ਲੋਕ ਜ਼ਖਮੀ ਹੋ ਗਏ। ਐਸਐਚਓ ਪਲਵਿੰਦਰ ਸਿੰਘ ਵੀ ਇਸ ਮਾਮਲੇ 'ਚ ਗੰਭੀਰ ਜ਼ਖਮੀ ਹੋਏ। ਦੱਸ ਦਈਏ ਪੂਰਾ ਮਾਮਲਾ ਕੀ ਹੈ। ਦੱਸ ਦਈਏ ਕਿ ਇੱਕ ਸਿੱਖ ਜਥੇਬੰਦੀ ਨੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਆਪਣੇ ਤੰਬੂ ਦੇ ਵਿੱਚ ਲਗਾਈ ਸੀ, ਜਿਸ ਦਾ ਵਿਰੋਧ ਮੇਲਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਕਰ ਦਿੱਤਾ ਗਿਆ ਤੇ ਇਸ ਦੇ ਰੋਸ ਵਜੋਂ ਸਿੱਖ ਜਥੇਬੰਦੀਆਂ ਨੇ ਕਮੇਟੀ ਦੇ ਮੈਂਬਰਾਂ ਦਾ ਘਿਰਾਓ ਕੀਤਾ। ਤਕਰਾਰ ਇੰਨੀ ਵਧੀ ਕਿ ਤਲਵਾਰਾਂ ਚੱਲ ਪਈਆਂ ਤੇ ਮਾਮਲਾ ਹਿੰਸਕ ਹੋ ਗਿਆ। ਉਸ ਤੋਂ ਬਾਅਦ ਉੱਥੇ ਪੁਲਿਸ ਪਹੁੰਚ ਗਈ, ਐਸਐਚਓ ਤੱਕ ਗੰਭੀਰ ਜ਼ਖਮੀ ਹੋ ਗਏ। ਮਾਮਲੇ ਨੂੰ ਸ਼ਾਂਤ ਜ਼ਰੂਰ ਕਰਵਾਇਆ ਗਿਆ, ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਨੇ ਹੁਣ ਪ੍ਰਸ਼ਾਸਨ ਤੋਂ ਕਰੜੀ ਕਾਰਵਾਈ ਦੀ ਮੰਗ ਕਰ ਰਹੇ ਨੇ ਕਿ ਐਕਸ਼ਨ ਲਿਆ ਜਾਵੇ ਕਰੜਾ। ਔਰ ਇਹ ਪੂਰੀਆਂ ਤਸਵੀਰਾਂ, ਗੱਡੀ ਦੇ ਵਿੱਚ ਭੰਨ ਤੋੜ ਕੀਤੀ ਗਈ ਹੈ, ਪਿੱਛੇ ਵਾਲਾ ਸ਼ੀਸ਼ਾ ਦੇਖੋ ਤੋੜ ਦਿੱਤਾ ਗਿਆ। ਔਰ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਵਿੱਚੋਂ ਇੱਕ ਪ੍ਰਬੰਧਕ ਦੀ ਕਾਰ ਹੈ ਜਿਸ ਦੇ ਜਿਸ ਨੂੰ ਟਾਰਗੇਟ ਕੀਤਾ ਗਿਆ, ਨਿਸ਼ਾਨਾ ਬਣਾਇਆ ਗਿਆ। ਇਹ ਪੂਰਾ ਵਿਵਾਦ ਜੋ ਸਮਝ ਆ ਰਿਹਾ ਹੈ ਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਨੂੰ ਲੈ ਕੇ ਹੋਇਆ, ਕਿਉਂਕਿ ਭਿੰਡਰਾਂ ਵਾਲੇ ਦੀ ਤਸਵੀਰ ਲਗਾਈ ਗਈ ਸੀ। ਇਲਜ਼ਾਮ ਨੇ ਕਿ ਭਿੰਡਰਾਂ ਵਾਲੇ ਦੀ ਤਸਵੀਰ ਨੂੰ ਹਟਾਉਣ ਨੂੰ ਕਿਹਾ ਗਿਆ ਤੇ ਉੱਥੋਂ ਬਸ ਫਿਰ ਪੂਰਾ ਵਿਵਾਦ ਖੜਾ ਹੋ ਗਿਆ।
ਇਹ ਕਰਨਾ ਚਾਹੁੰਦਾ ਕਿ ਜਿਹੜੀ ਇੱਥੋਂ ਦੀ ਅਸਲੀ ਕਮੇਟੀ ਇਹਨਾਂ ਫਾਊਂਡੇਸ਼ਨ ਬਣਾਈ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਫਾਊਂਡੇਸ਼ਨ ਰਜਿਸਟਰਡ ਕਰਾਈ ਆ, ਉਹਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਪਰਿਵਾਰਕ ਨੇ, ਕੋਈ ਵੀ ਮੈਂਬਰ ਪਿੰਡ ਦਾ ਨਹੀਂ ਹੈਗਾ। ਸਾਡੇ ਫਾਦਰ ਸਾਹਿਬ ਦਾ ਸਕੱਤਰ ਸਿੰਘ ਦਾ ਨਾਂ ਕਿ ਉਹ ਵੀ ਇਹਨਾਂ ਨਾਂ ਕਟਾਤਾ, ਬਾਪੂ ਜਗੀਰ ਸਿੰਘ ਦਾ ਨਾਂ ਹੈਗਾ ਉਹ ਵੀ ਇਹਨਾਂ ਨਾਂ ਕਟਾਤਾ ਵਾ। ਪਰ ਹੁਣ ਇਹਨਾਂ ਦੇ ਸਾਰੇ ਮੈਂਬਰ ਇਸ ਵਕਤ ਪਰਿਵਾਰਕ ਮੈਂਬਰ ਨੇ। ਤੇ ਜਿਹੜੀ ਹੁਣ ਇਸ ਵਕਤ ਕਮੇਟੀ ਇਹਨਾਂ ਕੋਲ ਕੰਮ ਕਰ ਰਹੀ ਆ, ਉਹ ਇੱਕ ਫਾਰਮੈਲਿਟੀ ਪੂਰੀ ਕਰ ਰਹੀ ਹੈ। ਚੌਧਰ ਦੇ ਭੁੱਖੇ ਆ, ਉਹਨਾਂ ਨੂੰ ਚੌਧਰ ਚਾਹੀਦੀ ਹੈ, ਇੱਥੇ ਮਤਲਬ ਵਿਖਾਵਾ ਚਾਹੀਦਾ ਕਿ ਸਾਡਾ ਪਹੂਵਿੰਡ ਦੇ ਵਿੱਚ ਬੜਾ ਨਾਮ ਆ, ਤੇ ਹੈ ਕੁਛ ਨਹੀਂ ਪੱਲੇ, ਨਾ ਉਹ ਕਾਗਜ਼ਾਂ ਦੇ ਵਿੱਚ ਨਾਮ ਆ, ਕਿਤੇ ਉਹਨਾਂ ਦਾ ਨਾਂ ਨਹੀਂ ਹੈਗਾ, ਸਿਰਫ ਵਿਖਾਵੇ ਵਾਸਤੇ ਇੱਥੇ ਬਣੇ ਆ।
ਇਹ ਕਮੇਟੀ ਦੇ ਪਹਿਲਾਂ ਵਿਵਾਦ ਚੱਲਦਾ ਸੀ, ਕੁਝ ਸਿੰਘਾਂ ਨੂੰ ਪਤਾ ਸੀ ਕਿ ਇਹ ਸਿੱਖ ਮਰਿਆਦਾ ਦੇ ਬਹੁਤ ਉਲਟ ਚੱਲਦੇ ਆ ਇਹ ਜਿਹੜੇ ਕਰਨਲ ਸਾਹਿਬ ਆ। ਤੇ ਅਸੀਂ ਦੋ ਚਾਰ ਵਾਰ ਇਹਨਾਂ ਨਾਲ ਬੈਠੇ ਆ, ਪਰ ਇਹ ਗੋਂਗਲੂਆਂ ਤੋਂ ਮਿੱਟੀ ਝੜ ਜਾਂਦੀ ਸੀ ਤੇ ਬਸ ਮਨ 'ਚ ਰੋਸ ਜ਼ਰੂਰ ਹੁੰਦਾ ਸੀ। ਪਰ ਜਦੋਂ ਸਤਿਗੁਰ ਬਾਪੂ ਦੀਪ ਸਿੰਘ ਅਮਰ ਸ਼ਹੀਦ ਨੋਖੇ ਸ਼ਹੀਦਾਂ ਨੇ ਸਾਰੀਆਂ ਸੰਗਤਾਂ ਦੇ ਕੌਮ ਦੇ ਸਾਹਮਣੇ ਲੈਂਦਾ ਕਿ ਇਹ ਅੰਦਰੋਂ ਕੀ ਨੇ, ਇਹ ਬਿਲਕੁਲ ਜੁੜੇ ਹੋਏ, ਜਿੱਥੇ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਭ ਨੂੰ ਜ਼ਾਹਰ ਹੋ ਗਈਆਂ।
ਇਹ ਸਿਰਫ ਇੱਕ ਬੰਦੇ ਨੇ ਇਸ ਵਿਰੋਧ ਕੀਤਾ ਕਿ ਜੀ ਮੈਨੂੰ ਪ੍ਰਵਾਨ ਪ੍ਰਵਾਨਗੀ ਮੈਂ ਨਹੀਂ ਲੈਣੀ, ਕਹਿੰਦਾ ਮੈਨੂੰ ਲੋੜ ਹੀ ਨਹੀਂ ਗੀ।
ਹੂੰ ਹੂੰ
ਇਸੇ ਚੀਜ਼ ਦੇ ਮਗਰ ਸਮਝ ਲਓ ਵੀ ਛੋਟੀ ਜਿਹੀ ਚੀਜ਼ ਜਿਹੜੀ ਸੀਗੀ ਉਹ ਵੱਡੀ ਬਣ ਗਈ।
ਜੀ।
ਤੇ ਬਾਅਦ ਵਿੱਚ ਜਦੋਂ ਸਤਿਕਾਰ ਕਮੇਟੀ ਨੇ ਆ ਕੇ ਸਾਨੂੰ ਆਖਿਆ ਜੀ ਕੋਈ ਗੱਲ ਨਹੀਂ, ਅਸੀਂ ਬੇਨਤੀ ਕਰਨੇ ਆ, ਰਿਕੁਐਸਟ ਕਰਨੇ ਆ ਵੀ ਇਸ ਨੂੰ ਅਸੀਂ ਗਰੰਟੀ ਲੈਂਦੇ ਆ ਵੀ ਇਹ ਬੰਦੇ ਠੀਕ ਨੇ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੱਥੋਂ ਆਏ ਹੋ, ਉਹ ਸਾਨੂੰ ਨਹੀਂ ਨਹੀਂ ਦੱਸ ਸਕੇ।
ਹੂੰ ਹੂੰ ਹੂੰ
ਤੇ ਇਸ ਕਰਕੇ ਫਿਰ ਜਦੋਂ ਉਹਨਾਂ ਨੇ ਆਖਿਆ ਵੀ ਠੀਕ ਹੈ ਜੀ, ਅਸੀਂ ਗਰੰਟੀ ਲੈਂਦੇ ਹਾਂ, ਅਸੀਂ ਆਖਿਆ ਠੀਕ ਹੈ ਲਾ ਲਓ। ਉਹਨਾਂ ਨੇ ਲਾਇਆ, ਹੁਣ ਫੋਟੋਆਂ ਵੀ ਲਾਈਆਂ ਨੇ ਉਹਨਾਂ ਨੇ ਆਪਣੀ ਉਹ ਜਿਹੜੀ ਟੈਂਟ ਉਹ ਵੀ ਲੱਗਾ ਉੱਥੇ।
ਜੀ। ਨਹੀਂ, ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਆਪ ਜੀ ਨੇ ਤਸਵੀਰ ਨੂੰ ਫੜ ਕੇ ਇੱਕ ਦੋ ਵਾਰੀ ਖਿੱਚ ਰਹੇ ਹੋ।
ਹਾਂ ਹਾਂਜੀ, ਉਹਦਾ ਪੋਜੀਸ਼ਨ ਇਹ ਬਣੀ ਸੀ ਜੀ ਕਿ ਸੰਗਤ ਨੇ ਇਤਰਾਜ਼ ਕੀਤਾ ਸੀ ਵੀ ਦੇਖੋ ਸੰਤ ਭਿੰਦਰਾਂ ਵਾਲੇ ਸ਼੍ਰੋਮਣੀ ਸੰਤ ਨੇ, ਸ਼ਹੀਦ ਨੇ, ਉਹਨਾਂ ਦੀ ਫੋਟੋ ਸਾਡੇ ਲੰਗਰ ਹਾਲ 'ਚ ਲੱਗੀ ਹੋਈ ਹੈ, ਉਹਨਾਂ ਨੇ ਇਸ ਗੁਰਦੁਆਰੇ ਦੀ ਨੀਂਹ ਵੀ ਰੱਖੀ ਹੈ।
ਹੂੰ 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 ਹੂੰ
ਤੇ ਸੰਗਤ ਨੇ ਇਹ ਇਤਰਾਜ਼ ਕੀਤਾ ਸੀ ਜੀ ਇਹਨਾਂ ਨੇ ਜੋੜੇ ਦੇ ਜੋੜਿਆਂ ਦੇ ਨਾਲ ਇਹਨਾਂ ਨੇ ਫੋਟੋ ਕਿਉਂ ਕਿਉਂ ਲਾਈ ਹੈ?
ਜੀ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਵਾ ਵੀ ਇਹ ਤੁਸੀਂ ਉਹਨੂੰ ਨਿੱਜੀ ਜਾਇਦਾਦ ਜਾਇਦਾਦ ਕਹਿ ਰਹੇ ਹੋ ਇਸ ਗੁਰਦੁਆਰਾ ਸਾਹਿਬ ਨੂੰ।
ਨਹੀਂ ਜੀ ਨਹੀਂ, ਅਸੀਂ ਆਖਿਆ ਕਿ ਅਸੀਂ ਜਵਾਬਦਾਰ ਹਾਂ।
ਹੂੰ।
ਇੱਕ ਸੰਤ ਬਾਬਾ ਭਿੰਡਰਾਂ ਵਾਲਿਆਂ ਜੀ ਦੀ ਅ, ਜਿਹੜੀ ਫੋਟੋ ਅ, ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਉਣ ਤੋਂ ਲੈ ਕੇ ਅ, ਮਾਮੂਲੀ ਵਿਵਾਦ ਛੱਬੀ ਤਰੀਕ ਨੂੰ ਹੋਇਆ ਸੀ, ਜਿਸ ਦਾ ਹੱਲ ਅਸੀਂ ਅ, ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ ਛੱਬੀ ਤਰੀਕ ਨੂੰ ਕਰ ਦਿੱਤਾ ਗਿਆ ਸੀ। ਸਤਾਈ ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ। ਅਠਾਈ ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਉਹ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ ਤੇ ਦੋਵਾਂ ਪਾਰਟੀਆਂ ਜਦੋਂ ਅ, ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ। ਜਦੋਂ ਜਿਹੜੇ ਅ, ਗੁਰਦੁਆਰੇ ਦੇ ਅ, ਪ੍ਰਬੰਧਕ ਨੇ, ਮੁੱਖ ਨੇ, ਅ, ਕੈਪਟਨ ਸਾਹਿਬ ਹਰਸਿਮਰਨ ਸਿੰਘ ਜੀ, ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲਣ ਲੱਗੇ ਤੇ ਕੁਝ ਸ਼ਰਾਰਤੀ ਬੰਦਿਆਂ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਅ, ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਫ ਕਰਕੇ ਤੇ ਇਹਨਾਂ ਨੂੰ ਕੱਢਿਆ। ਇਸੇ ਜਿਹੜੀ ਕਸ਼ਮਕਸ਼ ਦੌਰਾਨ ਦੋਵੇਂ ਧਿਰਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਮਾਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ, ਜਿਹੜੀ ਅੰਡਰ ਟਰੀਟਮੈਂਟ ਨੇ। ਤੇ ਇਸ ਮੁਤੱਲਕ ਵੈਸੇ ਤੇ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ, ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚੱਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ੍ਹ ਦੀ ਤਰੀਕ ਰੱਖੀ ਆ। ਇਨ ਬਿਟਵੀਨ ਜਿਹੜੇ ਵਿਅਕਤੀ ਵੀ ਉਹ ਟਰੀਟਮੈਂਟ ਕਰਾ ਰਹੇ ਨੇ। ਜੇਕਰ ਕੋਈ ਮੈਡੀਕਲ ਆਊਗਾ, ਜੇ ਰਾਜੀਨਾਮਾ ਨਹੀਂ ਮੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਹੈ ਯੋਗ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊ।
ਸਿੱਧਾ ਰੁਖ ਕਰਦੇ ਹਾਂ ਤਰਨਤਾਰਨ ਤੋਂ। ਇਸ ਸਮੇਂ ਸਾਡੇ ਨਾਲ ਸਾਡੇ ਸਹਿਯੋਗੀ ਸਿਧਾਰਥ ਜੁੜ ਰਹੇ ਨੇ ਫੋਨ ਲਾਈਨ ਦੇ ਉੱਤੇ। ਸਿਧਾਰਥ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? ਪਹਿਲਾ ਸਵਾਲ ਮੇਰਾ ਇਹ ਕਿ ਮੌਜੂਦਾ ਸਥਿਤੀ ਪਹੂਵਿੰਡ ਇਲਾਕੇ ਦੇ ਵਿੱਚ ਕੀ ਹੈ ਇਸ ਸਮੇਂ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਜਿਹੜਾ ਸਿੱਖ ਜਥੇਬੰਦੀਆਂ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਸਿੱਖ ਜਥੇਬੰਦੀਆਂ ਆਈਆਂ ਸੀ ਔਰ ਉੱਥੇ ਹੀ ਪੁਲਿਸ ਅਧਿਕਾਰੀ ਵੀ ਜਿਹੜੇ ਮੌਜੂਦ ਸੀ। ਔਰ ਅੱਜ ਜਿਹੜੀ ਹੈ ਤਸਵੀਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਜਿਹੜੀ ਗੁਰਦੁਆਰਾ ਦੀ ਕਮੇਟੀ ਸੀ ਔਰ ਸਿੱਖ ਜਥੇਬੰਦੀਆਂ ਦੀ ਸਹਿਮਤੀ ਦੇ ਨਾਲ ਤਸਵੀਰ ਅੱਜ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਔਰ ਸੰਤ ਭਿੰਡਰਾਂਵਾਲੇ ਦੀ ਜਿਹੜੀ ਤਸਵੀਰ ਹੈ ਜਿਹੜੀ ਉੱਥੇ ਲਗਾ ਦਿੱਤੀ ਗਈ ਹੈ ਗੁਰਦੁਆਰਾ ਸਾਹਿਬ। ਹਾਲਾਂਕਿ ਜਿਹੜਾ ਸਮਝੌਤਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਹੋ ਗਿਆ, ਹਾਲਾਂਕਿ ਪੁਲਿਸ ਨੇ ਵੀ ਅਹਿਮ ਰੋਲ ਜਿਹੜਾ ਉੱਥੇ ਨਿਭਾਇਆ ਔਰ ਇਸ ਦੇ ਵਿੱਚ ਜਿਹੜਾ ਵਿਵਾਦ ਹੋਇਆ ਸੀ, ਜਿਸ ਦਿਨ ਉਸ ਦਿਨ ਐਸਐਚਓ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਸੀ, ਜਦ ਉਹ ਗੱਡੀ ਚੋਂ ਪ੍ਰਬੰਧਕ ਜਿਹੜੇ ਸੀ ਗੁਰਦੁਆਰੇ ਦੇ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਤਾਂ ਉੱਥੇ ਕੁਝ ਜਿਹੜਾ ਆਪਾਂ ਕਹਿ ਸਕਦੇ ਕਿ ਹਮਲਾ ਕੁਝ ਯੁਵਕਾਂ ਵੱਲੋਂ ਕੀਤਾ ਗਿਆ, ਗੱਡੀ ਦੇ ਉੱਪਰ ਸ਼ੀਸ਼ੇ ਭੰਨੇ ਗਏ। ਹਾਲਾਂਕਿ ਐਸਐਚਓ ਦੇ ਗੰਭੀਰ ਜਿਹੜੀਆਂ ਸੱਟਾਂ ਲੱਗੀਆਂ ਸੀ। ਅੱਜ ਜਿਹੜਾ ਵਿਵਾਦ ਜਿਹੜਾ ਹੈ ਸ਼ਾਂਤ ਹੁੰਦਾ ਦਿਖਾਈ ਦਿੱਤਾ ਜਦੋਂ ਅੱਜ ਉੱਥੇ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਉਹਨਾਂ ਵੱਲੋਂ ਤਸਵੀਰ ਜਿਹੜੀ ਹੈ ਹੁਣ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੀ ਹੈ ਸੰਤ ਭਿੰਡਰਾਂ ਦੀ ਤਸਵੀਰ ਜਿਹੜੀ ਹੈ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲਗਾ ਦਿੱਤੀ ਗਈ ਹੈ।
ਠੀਕ ਹੈ,
ਜੀ
ਠੀਕ ਹੈ। ਮੈਂ ਦੋ ਚੀਜ਼ਾਂ ਹੋਰ ਸਮਝਣੀਆਂ ਚਾਹੁੰਦਾ, ਦਰਸ਼ਕ ਜਾਣਨਾ ਚਾਹੁੰਦੇ ਹੋਣਗੇ ਕਿ ਪੂਰਾ ਵਿਵਾਦ ਕੀ ਸਿਰਫ ਤਸਵੀਰ ਤੋਂ ਸ਼ੁਰੂ ਹੋਇਆ ਜਾਂ ਇਸ ਤੋਂ ਪਹਿਲਾਂ ਵੀ ਦੋਵੇਂ ਧਿਰਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਤਲਖੀ ਸੀ? ਤੇ ਦੂਜੀ ਗੱਲ ਕਿ ਜਿਹੜੀ ਇਹ ਤਸਵੀਰ ਲਗਾਉਣ ਦਾ ਮਾਮਲਾ ਹੈ, ਕਿ ਇਸੇ ਕਿਸੇ ਖਾਸ ਜਥੇਬੰਦੀ ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਜਾਂ ਫਿਰ ਉੱਥੇ ਵੱਖ-ਵੱਖ ਸਾਰੀਆਂ ਜਥੇਬੰਦੀਆਂ ਇਹ ਤਸਵੀਰ ਲਗਾਉਣਾ ਚਾਹੁੰਦੀਆਂ ਸੀ ਜਾਂ ਉਹਨਾਂ ਨੇ ਲਗਾਈ ਸੀ?
ਅਜੀ ਗੌਰਵ, ਪਹਿਲੇ ਗੱਲ ਕੀਤੀ ਜਾਵੇ ਕਿ ਛੱਬੀ ਜਨਵਰੀ ਨੂੰ ਜਿਸ ਦਿਨ ਇੱਥੇ ਪ੍ਰੋਗਰਾਮ ਚੱਲ ਰਿਹਾ ਸੀ ਤਾਂ ਮੇਲਾ ਲੱਗਾ ਹੋਇਆ ਸੀ। ਵਿਵਾਦ ਜਿਹੜਾ ਸੀ ਉਸ ਦਿਨ ਸ਼ੁਰੂ ਹੋਇਆ ਜਦ ਇੱਕ ਨੌਜਵਾਨਾਂ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ ਔਰ ਕੈਂਪ ਜਿਹੜਾ ਸੀ ਉੱਥੇ ਲਗਾ ਕੇ ਜੁੱਤੀਆਂ ਦੀ ਸੇਵਾ ਕੀਤੀ ਜਾ ਰਹੀ ਸੀ ਤਾਂ ਸੰਤ ਭਿੰਡਰਾਂ ਦੀ ਤਸਵੀਰ ਜਿਹੜੀ ਸੀ ਉੱਥੇ ਲਗਾਈ ਗਈ ਸੀ। ਹਾਲਾਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਕੈਂਪ ਜਿਹੜਾ ਸੀ ਉਹ ਰਸਤੇ ਦੇ ਵਿੱਚ ਲਗਾਇਆ ਗਿਆ ਸੀ, ਸਾਡੀ ਮੰਗ ਸੀ ਕਿ ਕੈਂਪ ਨੂੰ ਹਟਾ ਕੇ ਜਿਹੜਾ ਹੈ ਜੋੜਾ ਘਰ ਵਾਲੀ ਸਾਈਡ ਪਾਸੇ ਲਗਾਇਆ ਜਾਵੇ ਤਾਂ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਲੇਕਿਨ ਉਹ ਦੂਸਰੇ ਪਾਸੇ ਇਹ ਵੀ ਕਹਿਣਾ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਸ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਹਾਲਾਂਕਿ ਉਸ ਦੇ ਵਿੱਚ ਪੂਰਾ ਪੱਖ ਨਹੀਂ ਦਿੱਤਾ ਗਿਆ। ਜਦ ਤਸਵੀਰ ਜਿਹੜੀ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਦੀ ਕਮੇਟੀ ਸੀ ਉਹਨਾਂ ਦੇ ਇੱਕ ਮੈਂਬਰ ਵੱਲੋਂ ਜਦੋਂ ਉੱਥੋਂ ਚੁੱਕੀ ਜਾਂਦੀ ਹੈ ਤਾਂ ਉਸ ਦੀ ਤਸਵੀਰ ਜਿਹੜੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਖੂਬ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜਾ ਵਿਵਾਦ ਜਿਹੜਾ ਸ਼ੁਰੂ ਹੋ ਜਾਂਦਾ ਹੈ ਔਰ ਉਹਨਾਂ ਵੱਲੋਂ ਤਲਖ ਜਿਹੜੇ ਕੁਝ ਕੁਐਸਚਨ ਸੀ ਕਿ ਤਸਵੀਰ ਜਿਹੜੀ ਹੈ ਨਹੀਂ ਲੱਗੇਗੀ। ਹਾਲਾਂਕਿ ਜਿਹੜੀਆਂ ਸਿੱਖ ਜਥੇਬੰਦੀਆਂ ਸੀ ਉਹਨਾਂ 'ਚ ਇਹ ਰੋਸ ਪਾਇਆ ਗਿਆ ਸੀ ਕਿ ਤਸਵੀਰ ਨੂੰ ਜਿਹੜਾ ਸੰਤ ਭਿੰਡਰਾਂ ਜਿਹੜੀ ਤਸਵੀਰ ਨੂੰ ਜਿਹੜਾ ਹੈ ਉੱਥੋਂ ਹਟਾਇਆ ਗਿਆ। ਔਰ ਹੁਣ ਜਦੋਂ ਅੱਜ ਸਾਰੀਆਂ ਅਲੱਗ-ਅਲੱਗ ਜਥੇਬੰਦੀਆਂ ਉੱਥੇ ਪਹੁੰਚੀਆਂ ਸੀ ਤਾਂ ਅੱਜ ਮੀਟਿੰਗ ਜਿਹੜੀ ਹੋਈ ਔਰ ਗੁਰਦੁਆਰਾ ਦੀ ਕਮੇਟੀ ਦੀ ਮੀਟਿੰਗ ਵੀ ਹੋਈ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਆ ਬਾਬਾ ਦੀਪ ਸਿੰਘ ਦੀ ਤਸਵੀਰ ਔਰ ਸੰਤ ਭਿੰਡਰਾਂ ਦੀ ਤਸਵੀਰ ਜਿਹੜੀ ਹੈ ਉੱਥੇ ਅੱਜ ਲਗਾ ਦਿੱਤੀ ਗਈ ਹੈ। ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਫਿਲਹਾਲ ਜੋ ਜਾਣਕਾਰੀ ਸਿਧਾਰਥ ਸਾਨੂੰ ਦੇ ਰਹੇ ਨੇ ਸਾਡੇ ਸਹਿਯੋਗੀ ਪਹੂਵਿੰਡ ਤਰਨਤਾਰਨ ਤੋਂ, ਤਾਂ ਉਹਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਮੌਜੂਦਾ ਸਥਿਤੀ ਇਹ ਹੈ ਕਿ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ। ਤਸਵੀਰ ਉੱਥੇ ਭਿੰਡਰਾਂ ਵਾਲਿਆਂ ਦੀ ਲਗਾ ਦਿੱਤੀ ਗਈ ਹੈ, ਬਾਬਾ ਦੀਪ ਸਿੰਘ ਜੀ ਦੇ ਨਾਲ ਤਸਵੀਰ ਕਿਹਾ ਜਾ ਰਿਹਾ ਕਿ ਲਗਾਈ ਗਈ ਹੈ ਔਰ ਤਸਵੀਰ ਲਗਾਉਣ ਨੂੰ ਹੀ ਲੈ ਕੇ ਇਹ ਪੂਰਾ ਵਿਵਾਦ ਹੋਇਆ।